ਫਿਰ ਮਤਲਬ ਜਿਵੇਂ ਉਰੇ ਰਹਿੰਦੇ ਹੋ, ਮੰਨ ਲਓ ਤੁਸੀਂ ਹੁਣ ਇੱਥੇ ਰਹਿੰਦੇ ਹੋ ਹਨਾ, ਤੁਹਾਡਾ ਕਿਤੇ ਅਲੱਗ ਤੋਂ ਕਿਤੇ ਮਤਲਬ ਕਿਤੇ ਪਿੰਡ ਦੇ ਵਿੱਚ ਕੋਈ ਘਰ-ਬਾਰ ਹੈਗਾ?
ਰਾਜਸਥਾਨ ਅਲਵਰ ਚ ਹੈਗਾ ਇਹਨਾਂ ਦਾ ਘਰ ਬਾਰ ਜੀ।
ਅੱਛਾ, ਕਿਹਦਾ, ਤੁਹਾਡਾ ਕਿ ਇਹਨਾਂ ਦਾ?
ਇਹਨਾਂ ਦਾ ਜੀ।
ਅੱਛਾ, ਇਹਨਾਂ ਦਾ। ਤੁਹਾਡਾ?
ਸਾਡਾ ਪਿੰਡ ਪੇਦਣੀ, ਸਾਡੇ ਤੇ ਘਰ ਬਾਰ ਹੈਗੇ, ਸਭ ਕੁਝ ਹੈਗਾ।
ਅੱਛਾ, ਫਿਰ ਤੁਸੀਂ ਫਿਰ ਉੱਥੇ ਕਿਉਂ ਨਹੀਂ ਰਹਿੰਦੇਗੇ?
ਕਿੱਥੇ? ਸਾਡੇ ਘਰ ਮੈਂ ਤੇ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਮਿਲਣ ਆਇਆ ਹੋਇਆ ਜੀ।
ਘਰ।
ਆਪਾਂ ਡੰਗਰ ਪਸ਼ੂਆਂ ਦਾ ਵਪਾਰ ਕਰਦੇ, ਹੋਰ ਕੋਈ ਕੰਮ।
ਅੱਛਾ, ਓਕੇ ਓਕੇ, ਠੀਕ ਆ।
ਬੱਚੇ ਪੜ੍ਹਨ ਲੱਗੇ ਹੋਏ ਨੇ, ਸਾਰਾ ਕੁਝ ਸਹੂਲਤਾਂ ਬਣਾਈਆਂ ਹੋਈਆਂ ਨੇ।
ਬੱਚੇ ਪੜ੍ਹਦੇ ਤੁਹਾਡੇ?
ਹਾਂ ਜੀ, ਪੜ੍ਹਦੇ ਨੇ।
ਅੱਛਾ ਅੱਛਾ, ਕਿਹੜੀ ਕਿਹੜੀ ਕਲਾਸ 'ਚ ਆ?
ਇੱਕ ਬੇਟੀ ਦਸਵੀਂ 'ਚ, ਇੱਕ ਬੇਟੀ ਬਾਰ੍ਹਵੀਂ 'ਚ, ਇੱਕ ਬੇਟੀ ਅੱਠਵੀਂ 'ਚ, ਇੱਕ ਸੱਤਵੀਂ 'ਚ ਹੈ।
ਹਾਂ, ਕਿੰਨੇ ਬੱਚੇ ਆ ਤੁਹਾਡੇ?
ਚਾਰ ਬੇਟੀਆਂ ਨੇ।
ਚਾਰ ਬੇਟੀਆਂ। ਤੁਹਾਡੇ ਕਿੰਨੇ ਬੱਚੇ ਆ?
ਤਿੰਨ ਹੋਣਗੇ।
ਤਿੰਨ। ਓਕੇ, ਤਾਂ ਛੋਟੇ ਆ ਹਨਾ, ਹਜੇ ਤਾਂ ਨਹੀਂ ਪੜ੍ਹਦੇ ਹੈਗੇ।
ਹਾਂ, ਛੋਟੇ ਹੈਗੇ ਆ, ਹੀ ਪੜ੍ਹਦੇ ਨਹੀਂ ਹੈਗੇ।
ਓਕੇ ਓਕੇ ਓਕੇ। ਬਸ ਮੈਂ, ਤੁਸੀਂ ਆਪਣੇ ਬਾਰੇ ਕੋਈ ਗੱਲਬਾਤ ਹੋਰ ਸੁਣਾਓ।
ਬਸ।
ਹੈ ਮੱਖੀ ਬਹਿ ਗਈ ਮੇਰੇ ਕੈਮਰੇ ਤੇ, ਮੱਖੀ ਬਹਿ ਗਈ ਸੀ। ਹਾਂਜੀ, ਤੁਸੀਂ ਕੀ ਕਹਿਣਾ
ਬੋਲ।
ਹੈ? ਪਰ ਇੱਕ ਚੀਜ਼ ਮੈਂ ਤੁਹਾਡੇ ਵਿੱਚ ਦੇਖੀ ਆ ਹਨਾ, ਚਾਹੇ ਤੁਸੀਂ ਇੱਥੇ ਰਹਿੰਦੇ ਹੋ ਪਰ ਤੁਸੀਂ ਬੜੇ ਖੁਸ਼ ਰਹਿੰਦੇ ਹੋ ਹਨਾ।
ਖੁਸ਼ ਰਹਿੰਦੇ ਆ।
ਇਹ ਨਾ ਜਦੋਂ ਵੀ ਆਈਦਾ ਚਾਹ ਪਾਣੀ ਰੋਟੀ ਪੁੱਛਦੇ ਨੇ ਹਨਾ। ਪਿਛਲੀ ਵਾਰ ਜਦੋਂ ਅਸੀਂ ਸ਼ੂਟ ਕਰਨ ਆਏ ਸੀ ਤਾਂ ਉਹ ਉੱਥੇ ਨਾ ਚੁੱਲ੍ਹਾ ਸੀਗਾ, ਇਹ ਆਵੇ ਹਨਾ ਇੱਥੇ ਚੁੱਲ੍ਹਾ, ਤੇ ਅਸੀਂ ਇਹਨਾਂ ਦੀ ਚਾਹ ਵੀ ਕੁਛ ਕੁ ਪੀ ਗਏ ਸੀਗੇ, ਤੇ ਇਹਨਾਂ ਨੇ ਬੜਾ ਸਾਨੂੰ ਹਨਾ ਖੁੱਲੇ ਦਿਲ ਨਾਲ ਡੋਲੂ ਭਰਿਆ ਹੋਇਆ ਦੁੱਧ ਦਾ ਦਿੱਤਾ ਕਿ ਤੁਸੀਂ ਇਹ 'ਚ ਦੁੱਧ ਪਾਓ ਹਨਾ। ਤੇ ਮੈਂ ਪਹਿਲੀ ਵਾਰ, ਮੇਰਾ ਇੱਕ ਐਕਸਪੀਰੀਅੰਸ ਸੀਗਾ, ਮੈਂ ਕੋਲਿਆਂ ਦੀ ਅੱਗ ਦੇ ਉੱਤੇ ਉਦੋਂ ਚਾਹ ਰਾੜ ਰਹੀ ਸੀ ਕਿਉਂਕਿ ਸਾਡਾ ਸੀਨ ਸੀ ਉੱਥੇ ਹਨਾ। ਹਾਂਜੀ, ਹਾਂ ਕਾਕੇ, ਪੜਨ ਲੱਗੇਗਾ?
ਬੋਲੇ ਬੋਲੇ ਸੁਨੀਤਾ।
ਸਕੂਲ ਪੜ੍ਹੇਗਾ ਹੈ?
ਮੁਹੰਮਦ।
ਸੋ ਅੱਜ ਮੈਂ ਪਹਿਲੀ ਵਾਰ ਮਿਲੀ ਆ ਵੈਸੇ ਭਾਜੀ ਨੂੰ ਤੇ ਬਹੁਤ ਵਧੀਆ ਲੱਗਿਆ ਮੈਨੂੰ ਬਾਈ ਦਾ ਨੇਚਰ। ਤੇ ਭਾਜੀ ਤੁਸੀਂ ਸਾਡੇ ਬਲੌਗ ਦੇ ਵਿੱਚ ਦੱਸ ਦਿਓ ਭੈਣ ਭਰਾਵਾਂ ਨੂੰ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਮਤਲਬ ਹਨਾ ਮਾੜਾ ਜਿਹਾ ਇਸ ਸਟੋਰੀ ਬਾਰੇ ਵੀ ਚਾਨਣਾ ਪਾ ਦਿਓ ਹਲਕਾ ਜਿਹਾ।
ਬੱਬੂ ਜੀ, ਮੇਰਾ ਨਾਂ ਇੱਛਰ ਬਲਜੋਤ ਆ, ਮੈਂ ਲੁਧਿਆਣੇ ਰਹਿੰਦਾ ਆ।
ਜੀ।
ਗੱਡੀਆਂ ਵਾਲੀ ਬਾਨ- ਅਹ ਬਾਨੋ ਦੇ ਵਿੱਚ ਮੈਂ ਬਾਨੋ ਦਾ ਪਿਤਾ ਜਮਾਲੋ ਦੇ ਘਰ ਵਾਲੇ ਦਾ ਰੋਲ ਕਰ ਰਿਹਾ।
ਸਾਨੂੰ ਮਤਲਬ ਮੇਰਾ ਭਾਈ, ਮੇਰਾ ਭਾਈ।
ਹਾਂ, ਤੁਸੀਂ ਮੇਰੀ ਸਿਸਟਰ ਹੋ ਛੋਟੀ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਬੈਠੋ ਜੀ ਗੱਡੀ ਦੇ ਵਿੱਚ, ਉਧਰ ਦੀ ਆਵਾਂ ਮੈਂ।
Thank.
ਸੋ ਅਸੀਂ ਸੀਨ ਕਰਨ ਚੱਲੇ ਆ ਜੀ ਤੇ ਗੱਡੀ ਦੇ ਵਿੱਚ ਕਰਾਂਗੇ ਕੁਛ ਨਾ ਕੁਛ ਗੱਲਾਂ ਬਾਤਾਂ। ਆਪਣਾ ਸੀਨ ਮੰਡੀ ਚ ਹੋਊਗਾ?
ਨਹੀਂ ਜੀ।
ਅੱਛਾ, ਮੈਂ ਕਿਤੇ ਮੰਡੀ ਦੇ ਵਿੱਚ। ਗਾਣਾ ਬੰਦ ਕਰੀ ਮੁੰਡਿਆ, ਗਾਣਾ ਬੰਦ ਕਰੀ, ਗਾਣਾ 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 ਗਾਣਾ। ਲੈ ਹਾਂ, ਫਿਰ ਸਾਡੀ ਹਰਮਨ ਨੇ ਬਣਾ ਲਿਆ ਵੀ ਚੈਨਲ।
ਯਾਰਾਂ ਦੇ।
ਸੱਚ ਮੈਂ ਸਾਰਿਆਂ ਨੂੰ ਦੱਸਦਾ, ਕਿਸ ਨਾਮ ਤੇ ਪੁੱਤਰੀ?
ਹਰਮਨ ਚਹਿਲ ਵਲੌਗ।
ਹਰਮਨ ਚਹਿਲ ਬਲੌਗ ਤੇ ਸਾਡੀ ਹਰਮਨ ਨੇ ਬਣਾ ਲਿਆ ਚੈਨਲ, ਤੇ ਤੁਸੀਂ ਸਾਰੇ ਜਾਣੇ ਪਿਆਰ ਦਿਓ। ਵੈਸੇ ਵੀ ਤੁਸੀਂ ਆਲਮੋਸਟ ਜਿੰਨੇ ਵੀ ਚੈਨਲ ਆ ਸਾਡੇ, ਜਿੰਨੀਆਂ ਵੀ ਵੀਡੀਓ ਆਉਂਦੀਆਂ ਜਾਂ ਗਾਣੇ ਆਉਂਦੇ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ। ਤੇ ਇੱਧਰ ਸਾਡੇ ਭਾਜੀ, ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਗੇ ਤਾਂ ਬੋਲੇ ਨਹੀਂ,
ਪਹਿਲਾਂ ਬੋਲਦਾ।
ਬੋਲੋ ਹੁਣ, ਆ ਦੇਖੋ ਤੁਹਾਡੇ ਤੇ ਚੱਲ ਰਿਹਾ, ਬੋਲੋ।
ਸਤਿ ਸ੍ਰੀ ਅਕਾਲ ਜੀ, ਅਸੀਂ ਅੱਜ ਅਬੇਪੁਰ ਪਿੰਡ 'ਚ ਆਏ ਹੋਏ ਹਾਂ, ਨਾਭੇ ਦੇ ਨੇੜੇ।
ਬਿਲਕੁਲ।
ਸਾਡਾ ਸੀਰੀਅਲ ਬਣ ਰਿਹਾ, ਅੱਜ ਸ਼ੂਟਿੰਗ ਹੋ ਰਹੀ ਹੈ ਗੱਡੀਆਂ ਵਾਲੀ ਬਾਨੋ। ਇਹਦੇ ਸੱਠ ਭਾਗ ਤੁਸੀਂ ਦੇਖ ਚੁੱਕੇ ਆ। ਅਸੀਂ YouTube channel ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡਾ thanks ਫੁੱਲ।
ਯੈਸ, ਇੱਧਰ ਸਾਡਾ ਜਿਹਦੇ ਕਰਕੇ ਅਸੀਂ ਇੱਥੇ ਆਉਨੇ ਆ, ਸਾਡਾ ਭਰਾ।
ਹਾਂਜੀ,
ਕੀ ਹਾਲ ਹੈ ਬਾਈ?
ਵਧੀਆ ਜੀ, ਠੀਕ ਠਾਕ ਸਾਰੇ।
ਕੀ ਕਹਿਣਾ ਆਪਣੇ ਦੋਸਤਾਂ ਮਿੱਤਰਾਂ ਨੂੰ?
ਦੋਸਤਾਂ ਮਿੱਤਰਾਂ ਨੂੰ ਇਹ ਕਹਿਣਾ ਵੀ ਭਾਈ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਸਾਰੇ, ਜਿੰਨੇ ਵੀ ਆਰਟਿਸਟ ਕੰਮ ਕਰਦੇ ਨੇ, ਜਿੰਨੇ ਵੀ ਯੂਟਿਊਬਰ ਕੰਮ ਕਰਦੇ ਨੇ, ਆਪਾਂ ਸਾਰਿਆਂ ਨੇ ਹੀ ਕਹਿੰਦੇ ਆ ਵੱਧ ਤੋਂ ਵੱਧ ਸਪੋਰਟ ਕਰੋ।
ਯੈਸ। ਹਮ
ਸਾਰੇ ਬਹੁਤ ਮਿਹਨਤ ਨਾਲ ਕੰਮ ਕਰਦੇ ਨੇ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਰਿਹਾ, ਵੈਸੇ ਵੀ ਬਹੁਤ ਮਿਹਨਤ ਲੱਗਦੀ ਆ।
ਜੀ, ਬਹੁਤ ਮਿਹਨਤ ਲੱਗ।
ਸਾਰਿਆਂ ਦੀ ਸਪੋਰਟ ਕਰੋ, ਅਸੀਂ ਇਕੱਲਾ ਸਾਡੀ ਉਹ ਨਹੀਂ ਕਹਿੰਦੇ, ਸਾਰਿਆਂ ਦੀ ਕਰਿਆ ਕਰੋ ਜੀ।
ਯੈਸ, ਬਿਲਕੁਲ ਜੀ। ਤੇ
ਹਾਂਜੀ, ਬਿਲਕੁਲ ਜੀ, ਸਪੋਰਟ ਕਰਿਆ ਕਰੋ ਸੀਰੀਅਸਲੀ। ਬਹੁਤ ਗਰਮੀ ਹੈ, ਗਰਮੀ ਦੇ ਵਿੱਚ ਸ਼ੂਟ ਕਰਨਾ ਔਖਾ ਹੁੰਦਾ।
ਮਾੜੇ ਕਮੈਂਟ ਨਾ ਕਰਿਆ ਕਰੋ, ਮਾੜੇ ਕਮੈਂਟਾਂ ਵਾਲਿਓ। ਵੈਸੇ ਤੁਹਾਡਾ ਧੰਨਵਾਦ ਆ, ਚੱਲ ਤੁਸੀਂ ਮਾੜੇ ਕਮੈਂਟ ਹੀ ਕਰਦੇ ਹੋ, ਕਮ ਸੇ ਕਮ ਮਿਹਨਤ ਤਾਂ ਕਰਦੇ ਹੋ, ਮਾੜੇ ਮੋਟੇ ਉਂਗਲਾਂ ਉਂਗਲਾਂ ਤਾਂ ਚਲਾਉਂਦੇ ਹੋ, ਕੋਈ ਗੱਲ ਨਹੀਂ, ਪਰ ਨਾ ਮਾੜੇ ਕਮੈਂਟ ਕਰਿਆ ਕਰੋ ਭਰਾਵੋ, ਨਾ ਮਾੜੇ ਕਮੈਂਟ ਕਰਿਆ ਕਰੋ, ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਉਹ ਆਦਤ ਤੋਂ ਮਜਬੂਰ ਨੇ, ਉਹ ਕਰਨ ਦੋ ਉਹਨਾਂ ਨੂੰ, ਉਹ ਆਦਤ ਤੋਂ ਮਜਬੂਰ ਨੇ।
ਕਰਨ ਦੋ। ਹਾਂ, ਸਹੀ ਗੱਲ ਹੈ, ਸਹੀ ਹੈ, ਸਹੀ ਹੈ, ਚਲੋ।
ਘਰੇ ਵੀ ਗਾਲਾਂ ਖਾਂਦੇ ਨੇ, ਮੈਨੂੰ ਲੱਗਦਾ ਬਾ- ਬਾਹਰ ਵੀ ਲੋਕਾਂ ਨੂੰ ਗਾਲਾਂ ਕੱਢਦੇ ਨੇ, ਹੋਰ ਕੀ ਕਰਨਾ।